ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਨਾਲ ਇੱਕ ਹੋਰ ਛੋਟਾ ਜਿਹਾ ਤੇ ਬਹੁਤ ਹੀ ਆਸਾਨ ਡਿਜ਼ਾਈਨ ਸ਼ੇਅਰ ਕਰਾਂਗੀ, ਜਿਹਨੂੰ ਮੈਂ ਜਰਦੋਸੀ ਤੇ ਗੋਲਡਨ ਸੀਕੁਇਨ ਦੇ ਨਾਲ ਬਣਾਇਆ ਹੈ। ਇਹ ਡਿਜ਼ਾਈਨ ਤੁਸੀਂ ਬਥੇਰੇ ਸੂਟਾਂ ਤੇ, ਹੈਵੀ ਸੂਟਾਂ ਤੇ ਵੇਖਿਆ ਹੋਣਾ, ਛੋਟਾ ਜਿਹਾ ਡਿਜ਼ਾਈਨ ਹੈ। ਤੇ ਜਿਹੜਾ ਇਹ ਛੋਟਾ ਜਿਹਾ ਡਿਜ਼ਾਈਨ ਹੈ, ਇਹਨੂੰ ਭਰੇ ਹੋਏ ਜਿਹੜੇ ਬ੍ਰਾਈਡਲ ਸੂਟ ਨੇ, ਲਹਿੰਗੇ ਨੇ, ਭਰੇ ਸੂਟਾਂ ਤੇ ਇਹ ਡਿਜ਼ਾਈਨ ਬਣਾਇਆ ਜਾਂਦਾ ਹੈ। ਇਹਨੂੰ ਤੁਸੀਂ ਉਂਝ ਵੀ ਆਪਣੇ ਸੂਟ ਤੇ ਬਣਾ ਸਕਦੇ ਹੋ ਤੇ ਇਸ ਨੂੰ ਬੁਟਸ ਬੋਲਦੇ ਹਨ। ਇਹ ਬਹੁਤ ਹੀ ਸੌਖਾ ਡਿਜ਼ਾਈਨ ਹੈ। ਆਓ ਮੈਂ ਤੁਹਾਨੂੰ ਦੱਸਾਂ ਇਹ ਕਿਸ ਤਰ੍ਹਾਂ ਬਣਾਉਂਦੇ ਨੇ। ਸਭ ਤੋਂ ਪਹਿਲਾਂ ਅਸੀਂ ਪੈਨ ਦੇ ਨਾਲ ਡਰੋ ਕਰ ਲਾਂਗੇ। ਇਹ ਨੋਟ ਬਣਾਇਆ, ਸੈਂਟਰ ਨੋਟ, ਤੇ ਫਿਰ ਇਸ ਤਰ੍ਹਾਂ ਚਾਰ ਡੰਡੀਆਂ ਅਸੀਂ ਖਿੱਚ ਲਈਆਂ। ਇਹਨੂੰ ਤੁਸੀਂ ਸੂਟ ਤੇ ਵੀ ਬਣਾ ਸਕਦੇ ਹੋ ਤੇ ਇਹ ਪ੍ਰੈਕਟਿਸ ਕਰੋ ਪਹਿਲਾਂ, ਬਹੁਤ ਹੀ ਸੌਖਾ ਹੈ ਇਹ ਬਣਾਉਣਾ। ਤੇ ਹੁਣ ਦੇਖੋ, ਮੈਂ ਇੱਥੇ ਇਹ ਲਾਈਨ ਡਰੋ ਕਰ ਲਈ ਤੇ ਫਿਰ ਹੁਣ ਅਸੀਂ ਜਰਦੋਸੀ ਦੀ ਕਟਿੰਗ ਕਰਾਂਗੇ। ਇਹਨੂੰ ਜਰਦੋਸੀ ਬੋਲਦੇ ਨੇ। ਇਹ ਬੜੇ ਹੀ ਆਰਾਮ ਨਾਲ ਇਸ ਨੂੰ ਫੜਨਾ ਹੁੰਦਾ ਹੈ। ਤੇ ਅਸੀਂ ਇਸ ਨੋਟ ਤੱਕ, ਜੋ ਇਹ ਨੋਟ ਤੁਸੀਂ ਦੇਖ ਰਹੇ ਹੋ, ਇਸ ਦੀ ਕਟਿੰਗ ਕਰਾਂਗੇ। ਸੈਂਟਰ ਦੇ ਨੋਟ ਤੋਂ ਲੈ ਕੇ ਜਿਹੜਾ ਸੈਂਟਰ ਪੁਆਇੰਟ ਹੈ, ਇਸ ਪੁਆਇੰਟ ਤੱਕ ਅਸੀਂ ਜਰਦੋਸੀ ਦੇਖ ਲੈਣੀ ਕਿੰਨੀ ਆਂਦੀ ਹੈ। ਆਹ ਜਰਦੋਸੀ ਇੱਥੇ ਤੁਸੀਂ ਰੱਖ ਲਓ। ਜਿਹੜੇ ਬਿਗਨਰਸ ਨੇ, ਉਹ ਪਹਿਲਾਂ ਇਸ ਤਰ੍ਹਾਂ ਵੇਖ ਲਓ ਸਾਈਜ਼ ਕਿੰਨਾ ਚਾਹੀਦਾ ਹੈ। ਇੱਥੇ ਤੱਕ ਆ ਰਹੀ ਹੈ ਤੇ ਤੁਸੀਂ ਇਸ ਦੀ ਡਬਲ ਇਹਨੂੰ ਮੋੜ ਕੇ ਵੇਖ ਲਓ ਕਿੰਨਾ ਬਣਦਾ ਹੈ। ਸੈਂਟਰ ਤੇ ਰੱਖ ਲੈਣਾ ਹੈ ਪਹਿਲਾਂ ਤੁਸੀਂ ਜਰਦੋਸੀ ਨੂੰ, ਸੈਂਟਰ ਤੋਂ ਇੱਥੇ ਤੱਕ ਦੇਖ ਲਓ, ਫਿਰ ਇਸ ਨੂੰ ਮੋੜ ਲਓ ਤੇ ਇਹ ਮੋੜ ਕੇ ਦੇਖੋ ਕਿੱਥੇ ਤੱਕ ਬਣਦੀ ਇਹ, ਉਨੀ ਜਰਦੋਸੀ ਦੀ ਅਸੀਂ ਕਟਿੰਗ ਕਰ ਲਾਂਗੇ। ਇੱਥੇ ਤੱਕ ਆਂਦੀ ਹੈ, ਤੁਸੀਂ ਇਹ ਦੇਖ ਸਕਦੇ ਹੋ, ਸਾਨੂੰ ਇੱਥੇ ਤੱਕ ਆ ਰਹੀ ਤੇ ਇਸ ਤੋਂ ਇੰਨੀ, ਇਸ ਸਾਈਜ਼ ਦੀਆਂ ਸਾਨੂੰ ਚਾਰ ਜਰਦੋਸੀ ਚਾਹੀਦੀਆਂ ਨੇ। ਇਸੇ ਸਾਈਜ਼ ਸਾਨੂੰ ਇਸ ਤਰ੍ਹਾਂ ਸਾਈਜ਼ ਮਿਲ ਜਾਏਗਾ, ਪਰਫੈਕਟ ਸਾਈਜ਼ ਇਸ ਤਰ੍ਹਾਂ ਮਿਲ ਸਕਦਾ ਹੈ। ਇਹ ਦੇਖੋ, ਇਸ ਦੀ ਹੁਣ ਅਸੀਂ ਚਾਰ ਕਟਿੰਗ ਕਰ ਲਾਂਗੇ ਇਸੇ ਸਾਈਜ਼ ਦੀਆਂ। ਇਸੇ ਸਾਈਜ਼ ਦੀ ਅਸੀਂ ਚਾਰ ਕਟਿੰਗ ਕਰਾਂਗੇ, ਕਿਉਂਕਿ ਇਹ ਜੋ ਡੰਡੀਆਂ ਨੇ ਇਹ ਚਾਰ ਨੇ ਤੇ ਸਾਨੂੰ ਚਾਰ ਜਰਦੋਸੀ ਚਾਹੀਦੀਆਂ ਨੇ। ਇਹ ਦੇਖੋ, ਮੈਂ ਚਾਰ ਕਟਿੰਗ ਕਰ ਲਈਆਂ ਨੇ। ਹੁਣ ਇੱਕ ਜਰਦੋਸੀ ਅਸੀਂ ਹੋਰ ਲਵਾਂਗੇ। ਇਸੇ ਸਾਈਜ਼ ਜੋ ਅਸੀਂ ਕਟਿੰਗ ਕੀਤੀ ਹੈ, ਜੋ ਇਹ ਸਾਈਜ਼ ਨੇ, ਇਸ ਸਾਈਜ਼ ਤੋਂ ਥੋੜਾ ਵਧਾ ਕੇ ਇੱਕ ਹੋਰ ਜਰਦੋਸੀ ਲਵਾਂਗੇ। ਇਸ ਸਾਈਜ਼ ਤੋਂ ਥੋੜਾ ਜਿਹਾ ਵਧਾ ਕੇ, ਇੰਨਾ ਕੁ ਵਧਾਣਾ ਹੈ ਬਸ। ਇੱਕ ਜਰਦੋਸੀ ਹੋਰ ਕਟਿੰਗ ਕਰਾਂਗੇ ਔਰ ਇਸ ਦੇ ਵਿੱਚੋਂ ਬਰਾਬਰ ਸਾਈਜ਼ ਦੇ ਚਾਰ ਕਟਿੰਗ ਹੋਰ ਕਰਾਂਗੇ। ਉਹ ਚਾਰ ਕਿਹਦੇ ਵਾਸਤੇ ਚਾਹੀਦੇ, ਤੁਹਾਨੂੰ ਮੈਂ ਅੱਗੇ ਜਾ ਕੇ ਦੱਸਾਂਗੀ। ਇਸ ਦੀ ਅਸੀਂ ਚਾਰ ਕਟਿੰਗ ਕਰ ਲਾਂਗੇ ਇੱਕੋ ਸਾਈਜ਼ ਦੀਆਂ ਬਰਾਬਰ।
ਹਾਂਜੀ, ਤੁਸੀਂ ਦੇਖ ਸਕਦੇ ਹੋ ਹੁਣ 8 ਜਰਦੋਸੀ ਸਾਡੇ ਕੋਲ ਕੰਪਲੀਟ ਹੋ ਗਈ, ਜਿਸ ਦੇ ਵਿੱਚੋਂ 4 ਵੱਡੀਆਂ ਹਨ ਤੇ 4 ਜਰਦੋਸੀ ਛੋਟੀਆਂ ਨੇ। ਹੁਣ ਅਸੀਂ ਆਰੀ ਦੇ ਨਾਲ ਇੱਕ ਨੋਟ ਪਾਵਾਂਗੇ, ਥੱਲੋਂ ਧਾਗਾ ਲਿਆ ਤੇ ਇੱਥੇ ਅਸੀਂ ਇੱਕ ਨੋਟ ਬਣਾਵਾਂਗੇ। ਫਿਰ ਅਸੀਂ ਆਰੀ ਦੀ ਸੂਈ ਦੇ ਵਿੱਚ ਇਹ ਜੋ ਵੱਡੀ ਵਾਲੀ ਜਰਦੋਸੀ ਹੈ ਉਹ ਪਾਵਾਂਗੇ। ਦੇਖੋ, ਅਸੀਂ ਸੂਈ 'ਚ ਪਾਤੇ। ਹੁਣ ਅਸੀਂ ਆਰੀ ਦੇ ਨਾਲ ਜੋ ਅਸੀਂ ਧਾਗਾ ਲਿਆ ਸੀ ਉਹ ਧਾਗਾ ਫੜਾਂਗੇ। ਇਸ ਧਾਗੇ ਵਿੱਚ ਅਸੀਂ ਜਰਦੋਸੀ ਨੂੰ ਪਾਵਾਂਗੇ ਤੇ ਜੋ ਇਹ ਡੰਡੀ ਦਾ ਐਂਡ ਹੈ, ਜੋ ਲਾਸਟ ਨੋਟ ਹੈ, ਉੱਥੋਂ ਦੀ ਅਸੀਂ ਆਰੀ ਪਾ ਕੇ ਧਾਗਾ ਲਵਾਂਗੇ ਤੇ ਜੋ ਬਾਕੀ ਅੱਧੀ ਜਰਦੋਸੀ ਬਚ ਗਈ ਹੈ ਉਸ ਦੇ ਵਿੱਚੋਂ ਆਰੀ ਕੱਢ ਕੇ ਇਸ ਤਰ੍ਹਾਂ, ਹੁਣ ਮੈਂ ਪੂਰੀ ਆਰੀ ਕੱਢ ਲਈ ਹੈ। ਆ ਦੇਖੋ, ਇਹਨੂੰ ਅਸੀਂ ਬਾਕੀ ਨੂੰ ਸੈਂਟਰ 'ਚ ਲਿਆਵਾਂਗੇ। ਇਹ ਇੱਕ ਮਤਲਬ ਪੱਤੀ ਟਾਈਪ ਬਣ ਜਾਏਗੀ ਇਸ ਤਰ੍ਹਾਂ। ਇੱਥੇ ਇੱਕ ਨੋਟ ਲਾਇਆ, ਇੱਕ ਨੋਟ ਹੋਰ ਪਾਵਾਂਗੇ। ਦੋ ਨੋਟ ਸੈਂਟਰ 'ਚ ਬਣਾ ਕੇ ਫਿਰ ਅਸੀਂ ਪੱਤੀ ਦੇ ਵਿੱਚ ਆਣਾ ਹੈ, ਦੋ ਨੋਟ ਪਾਣੇ ਇੱਥੇ ਵੀ, ਪੱਤੀ ਦੇ ਵਿੱਚ ਵੀ ਦੋ ਨੋਟ ਪਾਣੇ ਨੇ। ਤੇ ਫਿਰ ਜੋ ਅਸੀਂ ਛੋਟੀ ਜੋ ਕਟਿੰਗ ਕੀਤੀ ਸੀ ਜਰਦੋਸੀ, ਉਹ ਅਸੀਂ ਇਹਦੇ ਵਿੱਚ ਪਾਣੀ ਹੈ। ਇਸ ਦੇ ਵਿੱਚ ਇਸ ਤਰ੍ਹਾਂ ਪਾ ਕੇ ਫਿਰ ਅਸੀਂ ਗੋਲਡਨ ਸੀਕੁਇਨ ਨਾਲ ਪਾਵਾਂਗੇ ਤੇ ਇੱਥੇ ਅਸੀਂ ਇੱਕ ਨੋਟ ਪਾਵਾਂਗੇ। ਇਸ ਦੇ ਨਾਲ ਹੀ ਅਸੀਂ ਇੱਕ ਹੋਰ ਚੈਨ ਬਣਾਵਾਂਗੇ। ਇੱਥੇ ਅਸੀਂ ਧਾਗੇ ਨੂੰ ਲੋਕ ਕਰ ਦਿਆਂਗੇ। ਦੇਖੋ, ਇੱਥੇ ਮੈਂ ਧਾਗੇ ਨੂੰ ਜਿਹੜੀ ਸਿੱਪੀ ਹੈ, ਸਿੱਪੀ ਦੇ ਨੀਚੇ ਧਾਗਾ ਲੋਕ ਕਰ ਦਾਂਗੇ ਤੇ ਫਿਰ ਅਸੀਂ ਇਹ ਜੋ ਪਹਿਲੀ ਜੋ ਪੱਤੀ ਹੈ ਕੰਪਲੀਟ ਹੈ। ਇਸੇ ਤਰ੍ਹਾਂ ਬਾਕੀ ਅਸੀਂ ਤਿੰਨ ਹੋਰ ਬਣਾਵਾਂਗੇ। ਤੁਹਾਨੂੰ ਮੈਂ ਦੁਬਾਰਾ ਦੱਸਦੀ ਹਾਂ। ਅਸੀਂ ਜੋ ਆਰੀ ਦੇ ਵਿੱਚ ਜੋ ਵੱਡੀ ਵਾਲੀ ਜਰਦੋਸੀ ਹੈ ਉਸ ਨੂੰ ਪਾਵਾਂਗੇ ਇਸ ਤਰ੍ਹਾਂ। ਇਹ ਦੇਖੋ, ਇਸ ਤਰ੍ਹਾਂ ਪਾ ਕੇ ਫਿਰ ਸੈਂਟਰ 'ਚ ਅਸੀਂ ਧਾਗਾ ਕੱਢਾਂਗੇ ਇੱਕ, ਇਹਨੂੰ ਫਿਰ ਅਸੀਂ ਲੋਕ ਕਰਾਂਗੇ ਧਾਗੇ ਨੂੰ। ਫਿਰ ਅਸੀਂ ਇਹ ਜੋ ਡੰਡੀ ਸੈਕਿੰਡ ਵਾਲੀ ਜਾ ਰਹੀ ਹੈ, ਤੁਸੀਂ ਦੇਖ ਰਹੇ ਹੋ ਇਸ ਦਾ ਐਂਡ ਕਿੱਥੇ ਹੈ, ਉੱਥੇ ਉਸ ਦੇ ਐਂਡ ਤੱਕ ਅਸੀਂ, ਇਹ ਤੁਸੀਂ ਦੇਖ ਸਕਦੇ ਹੋ, ਮੈਂ ਹੁਣ ਦੁਬਾਰਾ ਤੋਂ ਡਰਾ ਕੀਤਾ ਹੈ, ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਏ। ਇੱਥੋਂ ਅਸੀਂ ਧਾਗੇ ਨੂੰ ਫੜਾਂਗੇ। ਇਹ ਦੇਖੋ, ਆਰੀ ਨਾਲ ਅਸੀਂ ਧਾਗੇ ਨੂੰ ਫੜਾਂਗੇ। ਇਸ ਦੇ ਵਿੱਚ ਅਸੀਂ ਉਨੀ ਕੁ ਜਰਦੋਸੀ ਪਾਵਾਂਗੇ ਜਿੰਨੀ ਸਾਨੂੰ ਹਾਫ ਚਾਹੀਦਾ। ਇੱਥੇ ਅਸੀਂ ਹੁਣ ਆਰੀ ਪਾਵਾਂਗੇ, ਜੋ ਡੰਡੀ ਦਾ ਲਾਸਟ ਪੁਆਇੰਟ ਹੈ। ਇੱਥੇ ਅਸੀਂ ਆਰੀ ਨਾਲ ਧਾਗਾ ਲਿਆ, ਫਿਰ ਜੋ ਬਾਕੀ ਜਰਦੋਸੀ ਅੱਧੀ ਰਹਿ ਗਈ ਹੈ ਉਹ ਸਾਰੀ ਵਿੱਚੋਂ ਆਰੀ ਬਾਹਰ ਕੱਢ ਦਿਓ। ਇਹ ਦੇਖੋ, ਆ ਮੈਂ ਆਰੀ ਬਾਹਰ ਕੱਢਤੀ ਸਾਰੀ। ਹੁਣ ਅਸੀਂ ਇਸ ਨੂੰ ਘੁਮਾ ਕੇ ਸੈਂਟਰ 'ਚ ਲਿਆਵਾਂਗੇ, ਜਿਹੜੀ ਅੱਧੀ ਬਾਕੀ ਬਚ ਜਾਏਗੀ। ਇਹ ਦੇਖੋ, ਇੱਕ ਨੋਟ ਇਹ ਹੋ ਗਿਆ, ਇੱਕ ਲੋਕ ਅਸੀਂ ਹੋਰ ਲਾਵਾਂਗੇ, ਯਾਨੀ ਕਿ ਵਿੱਚ ਜੋ ਹੈ ਦੋ ਚੈਨ ਬਣਾਵਾਂਗੇ। ਜਦੋਂ ਘੁਮਾ ਕੇ ਵਾਪਸ ਲੈ ਕੇ ਆਵਾਂਗੇ ਉਦੋਂ ਦੋ ਚੈਨ ਬਣਾਵਾਂਗੇ।
ਹੁਣ ਜੋ ਅਸੀਂ ਦੋ ਚੈਨ ਬਣਾਉਣ ਤੋਂ ਬਾਅਦ ਜੋ ਧਾਗਾ ਹੈ, ਉਸ ਨੂੰ ਇਸ ਪੱਤੀ ਦੇ ਵਿੱਚ ਲੈ ਕੇ ਆਣਾ ਹੈ। ਉੱਥੇ ਵੀ ਵਿੱਚ ਲਿਆ ਕੇ ਵੀ ਦੋ ਚੈਨ ਬਣਾਉਣੀਆਂ ਨੇ। ਇਹ ਦੇਖੋ, ਇੱਕ ਚੈਨ ਇਹ ਹੋ ਗਈ, ਇੱਕ ਚੈਨ ਇਹ ਹੋ ਗਈ, ਦੋ ਚੈਨਾਂ ਬਣਾਉਣੀਆਂ ਨੇ। ਦੋ ਚੈਨ ਬਣਾਉਣ ਤੋਂ ਬਾਅਦ ਅਸੀਂ ਇਸ ਦੇ ਵਿੱਚ ਛੋਟੀ ਵਾਲੀ ਜਰਦੋਸੀ ਪਾਵਾਂਗੇ। ਹੁਣ ਵੀ ਨਾਲ ਹੀ ਪਾ ਦਿਆਂਗੇ ਧਾਗੇ ਦੇ ਵਿੱਚ। ਜਰਦੋਸੀ ਤੇ ਸੀਕੁਇਨ ਦੋਨੋਂ ਇਕੱਠੇ ਪਾ ਕੇ ਫਿਰ ਅਸੀਂ ਧਾਗਾ, ਮਤਲਬ ਜੋ ਹੈ ਨੋਟ ਲਾਣਾ ਹੈ ਸੀਕੁਇਨ ਤੋਂ ਥੱਲੇ। ਇਹ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਮੈਂ ਧਾਗੇ ਦੇ ਵਿੱਚ ਜਰਦੋਸੀ ਵੀ ਪਾਈ ਤੇ ਸੀਕੁਇਨ ਵੀ ਪਾਇਆ, ਸਿੱਪੀ ਜਿਸ ਨੂੰ ਬੋਲਦੇ ਆ। ਫਿਰ ਇੱਥੇ ਅਸੀਂ ਇੱਕ ਚੈਨ ਇਹ ਬਣਾਈ, ਇੱਕ ਚੈਨ ਹੋਰ ਬਣਾਵਾਂਗੇ, ਉਸ ਦੇ ਨਾਲ ਅਸੀਂ ਧਾਗੇ ਨੂੰ ਲੋਕ ਕਰ ਦਿਆਂਗੇ। ਦੂਸਰੇ ਜੋ ਚੈਨ ਬਣਾਵਾਂਗੇ, ਉਹਦੇ ਨਾਲ ਅਸੀਂ ਧਾਗੇ ਨੂੰ ਲੋਕ ਕਰ ਦਿਆਂਗੇ। ਬਸ ਇਸੇ ਤਰ੍ਹਾਂ ਹੀ ਦੋ ਡੰਡੀਆਂ ਰਹਿ ਗਈਆਂ ਨੇ, ਦੋਨੋਂ ਇਸੇ ਤਰ੍ਹਾਂ ਹੀ ਕੰਪਲੀਟ ਕਰਨੀਆਂ ਨੇ। ਇਹ ਤੁਸੀਂ ਪ੍ਰੈਕਟਿਸ ਕਰੋਗੇ, ਤੁਹਾਨੂੰ ਆ ਜਾਏਗਾ, ਬਹੁਤ ਹੀ ਸੌਖਾ ਡਿਜ਼ਾਈਨ ਹੈ। ਸਟਾਰਟਿੰਗ ਜੋ ਹੈ ਅਸੀਂ ਸੈਂਟਰ ਪੁਆਇੰਟ ਤੋਂ ਕਰਨੀ ਹੈ, ਵਿੱਚ ਅਸੀਂ ਧਾਗਾ ਲੈਣਾ ਹੈ ਤੇ ਉਸ ਧਾਗੇ ਨੂੰ ਲੋਕ ਕਰਨਾ ਹੈ। ਫਿਰ ਉਸ ਤੋਂ ਬਾਅਦ ਸੂਈ ਦੇ ਵਿੱਚ ਜੋ ਲੰਬੀ ਜਰਦੋਸੀ ਹੈ, ਵੱਡੀ ਵਾਲੀ, ਉਹ ਲੈ ਕੇ ਫਿਰ ਅਸੀਂ ਇਸ ਤਰ੍ਹਾਂ ਪੱਤੀ ਵਾਲਾ ਡਿਜ਼ਾਈਨ ਕੰਪਲੀਟ ਕਰਾਂਗੇ। ਇਹ ਡਿਜ਼ਾਈਨ ਸੂਟਾਂ ਨੂੰ ਭਰਨ ਵਾਸਤੇ ਇਹ ਛੋਟਾ ਜਿਹਾ ਡਿਜ਼ਾਈਨ ਵੀ ਬਣਾਇਆ ਜਾਂਦਾ, ਘੇਰਿਆਂ ਤੇ ਵੀ ਬਣਾਉਂਦੇ ਨੇ ਤੇ ਬਾਹਾਂ ਤੇ ਵੀ ਬਣਾਇਆ ਜਾਂਦਾ ਹੈ, ਗਲਿਆਂ ਤੇ ਵੀ ਬਣਾਇਆ ਜਾਂਦਾ ਹੈ, ਫਰੰਟ ਤੇ ਵੀ ਸੂਟ ਨੂੰ ਭਰਿਆ ਜਾਂਦਾ ਹੈ ਇਸੇ ਡਿਜ਼ਾਈਨ ਦੇ ਨਾਲ। ਜਰਦੋਸੀ ਦੇ ਨਾਲ ਹੋਰ ਵੀ ਬਥੇਰੇ ਡਿਜ਼ਾਈਨ ਬਣਦੇ ਨੇ। ਇਹ ਸੌਖਾ ਡਿਜ਼ਾਈਨ ਹੈ। ਸਭ ਤੋਂ ਪਹਿਲਾਂ ਜਿਹੜੀਆਂ ਭੈਣਾਂ ਜਰਦੋਸੀ ਲਗਾਉਣਾ ਸਿੱਖਣਾ ਚਾਹੁੰਦੀਆਂ, ਪਹਿਲਾਂ ਇਹ ਸਿੱਖ ਲਓ, ਕਿਉਂਕਿ ਜਰਦੋਸੀ ਦੇ ਨਾਲ ਬੂਟੇ ਦਾ ਸੌਖਾ ਡਿਜ਼ਾਈਨ ਤਾਂ ਇਹੀ ਹੈ। ਇਹ ਦੇਖੋ, ਸੈਂਟਰ ਦੇ ਵਿੱਚ ਮੈਂ ਦੋ ਨੋਟ ਪਾਵਾਂਗੀ। ਜਿਹੜਾ ਸੈਕਿੰਡ, ਜਿਹੜਾ ਦੂਸਰਾ ਜਿਹੜਾ ਨੋਟ ਹੋਏਗਾ, ਉੱਥੋਂ ਦੇ ਉਸ ਨੋਟ ਦੇ ਵਿੱਚ ਮੈਂ ਛੋਟੀ ਵਾਲੀ ਜਰਦੋਸੀ ਹੈ ਉਹ ਪਾਵਾਂਗੀ। ਜਰਦੋਸੀ ਦੇ ਨਾਲ ਹੀ ਅਸੀਂ ਸੀਪੀ ਪਾ ਦੇਣੀ ਹੈ। ਦੋਨੋਂ ਇਕੱਠੇ ਪਾ ਕੇ ਫਿਰ ਅਸੀਂ ਧਾਗਾ ਲੋਕ ਕਰਨਾ ਹੈ। ਮੈਂ ਆਪਣੇ ਚੈਨਲ ਦੇ ਵਿੱਚ ਇਸੇ ਤਰ੍ਹਾਂ ਦੇ ਛੋਟੇ ਛੋਟੇ ਡਿਜ਼ਾਈਨ ਹੋਰ ਵੀ ਦੱਸੇ ਨੇ, ਬਟਰਫਲਾਈ ਵਾਲਾ ਡਿਜ਼ਾਈਨ ਵੀ ਦੱਸਿਆ ਤੇ ਮੈਂ ਹੋਰ ਵੀ ਆਪਣੇ ਚੈਨਲ ਤੇ ਡਿਜ਼ਾਈਨ ਦੱਸਦੀ ਰਹਾਂਗੀ। ਜਿਹੜੇ ਬਿਗਨਰਸ ਨੇ, ਸੀਕੁਇਨ ਕਿਸ ਤਰ੍ਹਾਂ ਲਾਉਂਦੇ ਨੇ, ਕਟਦਾਨਾ ਕਿਸ ਤਰ੍ਹਾਂ ਲਾਉਂਦੇ ਨੇ, ਬੀਡਸ ਕਿਸ ਤਰ੍ਹਾਂ ਲਾਉਂਦੇ ਨੇ, ਇਹ ਸਾਰਾ ਕੁਝ ਮੈਂ ਆਪਣੇ ਚੈਨਲ 'ਚ ਦੱਸਿਆ ਹੋਇਆ ਹੈ। ਤੇ ਆਰੀ ਚਲਾਣੀ ਇਹ ਵੀ ਦੱਸੀ ਹੈ, ਨੋਟ ਕਿਸ ਤਰ੍ਹਾਂ ਬਣਾਉਂਦੇ, ਸਭ ਦੱਸਿਆ ਹੈ। ਜਿਹੜੀਆਂ ਭੈਣਾਂ ਸਿੱਖਣਾ ਚਾਹੁੰਦੀਆਂ ਨੇ, ਉਹ ਸਟਾਰਟਿੰਗ ਤੋਂ ਮੇਰੇ ਚੈਨਲ ਤੇ ਸਿੱਖ ਸਕਦੇ ਨੇ। ਤੇ ਜਿਹੜੀਆਂ ਭੈਣਾਂ ਨੂੰ ਆਂਦੇ ਡਿਜ਼ਾਈਨਸ ਬਣਾਉਣਾ ਸਿੱਖਣਾ ਚਾਹੁੰਦੇ, ਤੇ ਉਹ ਡਿਜ਼ਾਈਨ ਵੀ ਮੈਂ ਦੱਸੇ ਨੇ। ਤੇ ਮੈਂ ਹੋਰ ਵੀ ਅੱਗੇ ਨਵੇਂ ਨਵੇਂ ਡਿਜ਼ਾਈਨਸ ਤੁਹਾਡੇ ਨਾਲ ਸ਼ੇਅਰ ਕਰਦੀ ਰਹਾਂਗੀ।
ਜਿਨ੍ਹਾਂ ਭੈਣਾਂ ਨੂੰ ਡਿਜ਼ਾਈਨਿੰਗ ਦਾ ਸ਼ੌਂਕ ਹੈ, ਜਿਹੜੀਆਂ ਭੈਣਾਂ ਆਪਣੇ ਸੂਟ ਆਪ ਡਿਜ਼ਾਈਨ ਕਰਦੇ ਆ, ਉਹ ਕਈ ਭੈਣਾਂ ਐਸੀਆਂ ਨੇ ਜੋ ਸੂਟ ਨੂੰ ਡਿਜ਼ਾਈਨ ਸੂਈ ਦੇ ਨਾਲ ਕਰਦੇ ਨੇ ਤੇ ਜਿਹੜੀ ਕਢਾਈ ਹੁੰਦੀ ਹੈ ਉਹ ਤੇ ਚਲੋ ਸੂਈ ਨਾਲ ਜਾਂਦੀ, ਜਿਹੜੇ ਸਿੱਪੀ ਮੋਤੀ ਦਾ ਵਰਕ ਹੈਗਾ ਵੇ, ਕੱਟਦਾਨੇ ਦਾ ਵਰਕ ਹੈ, ਜਿਵੇਂ ਜਰਦੋਸੀ ਦਾ ਕੰਮ ਹੈ, ਇਹ ਤਾਂ ਤੁਸੀਂ ਆਰੀ ਦੇ ਨਾਲ ਹੀ ਕਰ ਸਕਦੇ ਹੋ। ਆਰੀ ਦੇ ਨਾਲ ਥੋੜਾ ਜਲਦੀ ਹੋ ਜਾਂਦਾ ਹੈ, ਇਸ ਲਈ ਆਰੀ ਵੀ ਆਣੀ ਚਾਹੀਦੀ ਹੈ। ਮੈਂ ਆਪਣੇ ਚੈਨਲ ਦੇ ਵਿੱਚ ਸਭ ਦੱਸਿਆ ਕਿਸ ਤਰ੍ਹਾਂ ਤੁਸੀਂ ਆਰੀ ਚਲਾ ਸਕਦੇ ਹੋ। ਪ੍ਰੈਕਟਿਸ ਦੀ ਹੀ ਸਿਰਫ ਲੋੜ ਹੁੰਦੀ। ਜਦੋਂ ਤੁਹਾਨੂੰ ਪ੍ਰੈਕਟਿਸ ਹੋ ਜਾਏਗੀ ਤੇ ਤੁਹਾਡੀ ਸਪੀਡ ਵੀ ਵੱਧ ਜਾਏਗੀ। ਜਿਹੜੀਆਂ ਭੈਣਾਂ ਸੂਈ ਦੇ ਨਾਲ ਡਿਜ਼ਾਈਨ ਕਰਦੇ, ਉਹਨਾਂ ਨੂੰ ਬਥੇਰੇ ਡਿਜ਼ਾਈਨ ਆਉਂਦੇ ਹੋਣਗੇ ਤੇ ਉਹ ਆਰੀ ਚਲਾਉਣਾ ਜ਼ਰੂਰ ਸਿੱਖਣ। ਆਰੀ ਨਾਲ ਛੇਤੀ ਹੋ ਜਾਂਦਾ ਹੈ, ਕਿਉਂਕਿ ਜਿਹੜੀ ਸੂਈ ਹੈ ਉਸ ਦੇ ਵਿੱਚ ਕੱਟਦਾਨੇ ਦੀ ਜਿੰਨੇ ਸਾਨੂੰ ਲੋੜ ਹੈ ਡਿਜ਼ਾਈਨਿੰਗ ਦੇ ਵਿੱਚ, ਜਿੱਥੇ ਦੋ ਚਾਹੀਦੇ ਨੇ ਉਹ ਸਿਰਫ ਦੋ ਹੀ ਸੂਈ ਦੇ ਵਿੱਚ ਕੱਟਦਾਨੇ ਲੈ ਸਕਦੇ ਨੇ, ਜਿੱਥੇ ਤਿੰਨ ਦੀ ਲੋੜ ਹੈ ਤਿੰਨ ਹੀ ਲੈ ਸਕਦੇ ਨੇ। ਆਰੀ ਦਾ ਇਹ ਫਾਇਦਾ ਹੁੰਦਾ ਹੈ ਕਿ ਜਿਹੜੀ ਆਰੀ ਦੀ ਸੂਈ ਹੈ ਉਹ ਥੋੜੀ ਵੱਡੀ ਹੁੰਦੀ ਹੈ, ਇੱਕੋ ਵਾਰ ਦੇ ਵਿੱਚ 10 12 ਕੱਟਦਾਣੇ, 15 ਕੱਟਦਾਣੇ ਆ ਹੀ ਜਾਂਦੇ ਨੇ। ਜਿੰਨੇ ਛੋਟੇ ਹੋਣ ਉਨੇ ਜ਼ਿਆਦਾ ਆਣਗੇ ਤੇ ਇੱਕੋ ਵਾਰ ਦੇ ਵਿੱਚ ਕਿੰਨੇ ਹੀ ਕੱਟਦਾਨੇ ਆਉਂਦੇ, ਤਾਂ ਸਾਡੀ ਡਿਜ਼ਾਈਨਿੰਗ ਜਿਹੜੀ ਹੈ ਕਾਫੀ ਹੋ ਜਾਂਦੀ ਹੈ ਇੱਕੋ ਵਾਰ ਦੇ ਵਿੱਚ ਤੇ ਜਲਦੀ ਕੰਮ ਹੋ ਜਾਂਦਾ ਹੈ। ਇਸ ਕਰਕੇ ਆਰੀ ਵੀ ਚਲਾਣੀ ਆਣੀ ਚਾਹੀਦੀ ਹੈ। ਜੋ ਡਿਜ਼ਾਈਨਿੰਗ ਹੈ ਥੋੜੀ ਜਲਦੀ ਹੋ ਜਾਂਦੀ ਹੈ ਆਰੀ ਦੇ ਨਾਲ। ਮੈਂ ਕੁਝ ਆਪਣੇ ਪਾਰਟੀ ਵੇਅਰ ਸੂਟ ਵੀ ਤਿਆਰ ਕੀਤੇ ਨੇ, ਤੁਸੀਂ ਮੇਰੇ ਚੈਨਲ ਤੇ ਉਹ ਵੀ ਦੇਖ ਸਕਦੇ ਹੋ। ਕੁਝ ਤੁਹਾਨੂੰ ਆਈਡੀਆਜ਼ ਮਿਲ ਜਾਏਗਾ ਮਿਰਰ ਦੇ ਵਰਕ ਕੀਤੇ ਹੋਏ ਉਹਨਾਂ ਸੂਟਾਂ ਤੇ। ਤੇ ਉਹ ਸਿੰਪਲ ਸਿੰਪਲ ਜਿਹੇ ਹੀ ਕੱਪੜਿਆਂ ਤੋਂ ਮੈਂ ਉਹਨਾਂ ਨੂੰ ਸੂਟਾਂ ਨੂੰ ਪਾਰਟੀ ਵੇਅਰ ਸੂਟ ਬਣਾਇਆ ਹੈ। ਸ਼ੋਰਟ ਜੈਕਟ ਵਾਲੇ ਸੂਟ ਵੀ ਮੇਰੇ ਚੈਨਲ 'ਚ ਨੇ, ਤੁਸੀਂ ਦੇਖ ਸਕਦੇ ਹੋ ਜਾ ਕੇ ਮੇਰੇ ਚੈਨਲ ਦੇ ਵਿੱਚ। ਤੇ ਹੋਰ ਵੀ ਮੈਂ ਮਿਰਰ ਦੇ ਡਿਜ਼ਾਈਨ ਵੀ ਦੱਸੇ ਨੇ, ਬੀਡਸ ਦੇ ਡਿਜ਼ਾਈਨ ਵੀ ਆਪਣੇ ਚੈਨਲ 'ਚ ਮੈਂ ਦੱਸੇ ਨੇ। ਇਹ ਹੁਣ ਮੈਂ ਤੁਹਾਡੇ ਨਾਲ ਜਰਦੋਸੀ ਵਾਲਾ ਡਿਜ਼ਾਈਨ ਸ਼ੇਅਰ ਕੀਤਾ ਹੈ, ਸੀਕੁਐਂਸ ਦੇ ਡਿਜ਼ਾਈਨ ਵੀ ਆਪਣੇ ਚੈਨਲ 'ਚ ਦੱਸੇ ਨੇ ਤੇ ਮੈਂ ਅੱਗੇ ਹੋਰ ਵੀ ਤੁਹਾਡੇ ਨਾਲ ਆਪਣੇ ਚੈਨਲ ਦੇ ਵਿੱਚ ਡਿਜ਼ਾਈਨ ਸ਼ੇਅਰ ਕਰਦੀ ਰਹਾਂਗੀ। ਇੱਥੇ ਜਿਹੜੀ ਮੈਂ ਆਰੀ ਯੂਜ਼ ਕੀਤੀ ਹੈ, ਇਹ ਆਰੀ 8 ਨੰਬਰ ਦੀ ਆਰੀ ਹੈ ਤੇ ਇਸ ਨੂੰ ਮੈਂ ਨੋਰਮਲ ਜਿਹੜਾ ਧਾਗਾ ਹੁੰਦਾ ਹੈ ਉਸ ਧਾਗੇ ਦੇ ਨਾਲ ਹੀ ਬਣਾ ਰਹੀ ਹਾਂ। ਤੇ ਜੇ ਤੁਸੀਂ ਇਸ ਨੂੰ ਇੱਕ ਤਿੱਲੇ ਦਾ ਧਾਗਾ ਹੁੰਦਾ ਜੇ ਉਸ ਦੇ ਨਾਲ ਬਣਾਓਗੇ ਤਾਂ ਇਹ ਹੋਰ ਮਜ਼ਬੂਤੀ ਨਾਲ ਬਣੇਗਾ ਡਿਜ਼ਾਈਨ। ਜੇ ਹੋਰ ਵੀ ਤੁਸੀਂ ਡਿਜ਼ਾਈਨ ਸਿੱਖਣੇ ਹੋਣ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।